ਇੱਕ ਲੜਕੀ ਜਿਹਦਾ ਨਾਂ ਰੂਬੀ ਪ੍ਰਵੀਨ ਸੀ, ਜਿਹਦੀ ਉਮਰ ਤਕਰੀਬਨ 19 ਸਾਲ ਆ ਸੀ, ਰੋ ਰਹੀ ਸੀ, ਫੈਕਟਰੀ ਗਈ ਕਿ ਮੇਰੀ ਹੈਲਪ ਕਰੋ ਵੀ ਮੈਂ ਇੱਥੇ ਦੁਰਗਾ ਕਲੋਨੀ Dhandari ਰਹਿੰਦੀ ਹਾਂ ਤੇ ਕੋਈ ਬਜ਼ੁਰਗ ਆ ਜਿਹਨੇ ਵਿਨੋਦ ਸਿੰਘ, ਜਿਹਨੇ ਮੈਨੂੰ ਫੇਸਬੁੱਕ ਤੋਂ ਯਾਨੀ ਕਿ ਬੁਲਾਇਆ ਸੀ ਕਿ ਮੈਂ ਕੋਈ ਆਰਮੀ ਦਾ ਅਫਸਰ ਹੈ ਰਿਟਾਇਰ ਤੇ ਤੈਨੂੰ ਇੱਥੇ ਕੰਮ ਤੇ ਲਵਾਉਂਗਾ ਤੇ ਮੇਰੇ ਕੋਲ ਆ ਜਾ। ਤੇ ਮੈਂ ਉਹਦੇ ਕੋਲ ਰਹਿ ਰਹੀ ਸੀ ਤੇ ਅੱਜ ਉਹਨੇ ਮੇਰੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ, ਮੇਰੇ ਨਾਲ ਕੁੱਟਮਾਰ ਕੀਤੀ। ਤੇ ਪੁਲਿਸ ਨੂੰ ਇਹੀ ਬੇਨਤੀ ਕਰਦੇ ਵੀ ਜਿਹੜਾ ਮਾਮਲਾ ਵਾ ਇਹਦੀ ਬਰੀਕੀ ਨਾਲ ਜਾਂਚ ਕਰਕੇ ਜੇ ਵਾਕਈ ਦੋਸ਼ੀ ਨੇ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਹੈ, ਕੁੜੀ ਨਾਲ ਕੁੱਟਮਾਰ ਕੀਤੀ, ਤੇ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇ ਤਾਂ ਕਿ ਹੋਰ ਕੋਈ ਵੀ ਇਦਾਂ ਦਾ ਨਾ ਕਰ ਸਕੇ, ਕਿਸੇ ਕੁੜੀ ਨੂੰ ਗੁੰਮਰਾਹ ਕਰਕੇ ਬੁਲਾ ਕੇ ਉਹਦੇ ਨਾਲ ਇਦਾਂ ਦੀ ਕੋਈ ਗਲਤ ਹਰਕਤ ਨਾ ਕਰ ਸਕੇ।
ਯਾਰ ਉਹਨਾਂ ਦਾ ਫੋਨ ਆ, ਕਹਿੰਦਾ ਭਾਈ ਇੱਦਾਂ ਦੀ ਗੱਲ ਆ ਤੇ ਇੱਕ ਰਿਟਾਇਰ ਫੌਜੀ ਬਣ ਕੇ ਕੁੜੀ ਨੂੰ ਫੇਸਬੁੱਕ ਰਾਹੀਂ ਬੁਲਾ ਕੇ ਤੇ ਸੱਦ ਕੇ ਇੱਕ ਮਹੀਨੇ ਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕਰਦਾ ਪਿਆ, ਮਾਰਦਾ ਕੁੱਟਦਾ ਵਾ, ਬਹੁਤ ਸੱਟਾਂ ਲੱਗੀਆਂ ਕੁੜੀ ਦੇ, ਰੋਂਦੀ ਪਈ। ਜਦੋਂ ਅਸੀਂ ਉਹ ਕੁੜੀ ਸਾਨੂੰ ਵੀ ਦੇਖ ਕੇ ਡਰ ਗਈ। ਚਲੋ ਰੱਬ ਦਾ ਸ਼ੁਕਰ ਹੈ ਕਿ ਧੀ ਬਚ ਗਈ। ਪਤਾ ਨਹੀਂ ਕਿੰਨੀਆਂ ਧੀਆਂ ਭੈਣਾਂ ਸੋਸ਼ਲ ਮੀਡੀਆ ਕਰਕੇ ਨਜਾਇਜ਼ ਨੌਕਰੀ ਪਾਣੇ, ਪੈਸੇ ਲਾਲਚ ਦੇ ਕਰਕੇ ਬੁਲਾਈ ਜਾ ਰਹੀਆਂ ਨੇ। ਉਹਨਾਂ ਕਿੰਨਾ ਗਲਤ ਕੰਮ, ਇਹਨਾਂ ਨੂੰ ਅਲਰਟ ਹੋਣਾ ਚਾਹੀਦਾ ਧੀਆਂ ਭੈਣਾਂ ਨੂੰ, ਕਦੇ ਕਿਸੇ ਤੇ ਭਰੋਸਾ ਨਹੀਂ ਕਰਨਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇੱਕ ਖਬਰ ਆਈ ਹੈ ਸਾਹਮਣੇ ਕਿ ਇੱਕ 18 ਸਾਲ ਦੀ ਜਾਂ 19 ਸਾਲ ਦੀ ਕੁੜੀ ਹੁੰਦੀ ਹੈ ਜਿਸ ਦੇ ਨਾਲ ਜੋ ਜੰਮੂ ਕਸ਼ਮੀਰ ਤੋਂ ਆਉਂਦੀ ਹੈ ਤਾਂ ਉਸ ਤੋਂ ਬਾਅਦ ਉਹਦੀ ਫੇਸਬੁੱਕ ਦੇ ਉੱਤੇ ਇੱਕ ਗੱਲਬਾਤ ਹੁੰਦੀ ਹੈ। ਲੇਕਿਨ ਇਹ ਮਾਮਲਾ ਕੀ ਹੈ, ਗੱਲਬਾਤ ਕਰਦੇ ਹਾਂ। ਜਿਹੜੀ ਤੁਸੀਂ ਨਾਲ ਦੀ ਨਾਲ ਵੀਡੀਓ ਚੱਲਦੀ ਦੇਖ ਰਹੇ ਹੋ, ਇੱਕ 55 ਸਾਲ ਦਾ ਬਜ਼ੁਰਗ ਹੈਗਾ ਜਿਹਦੇ ਉੱਤੇ ਆਰੋਪ ਲੱਗਦੇ ਨੇ, ਲੇਕਿਨ ਇਹ ਉਹ ਸਮਾਜ ਸੇਵੀ ਹੈ ਜਿਨ੍ਹਾਂ ਨੇ ਫੜਿਆ ਹੋਇਆ। ਕੀ ਨਾਮ ਹੈ ਆਪਣਾ?
ਰਾਜਵੀਰ ਸਿੰਘ, ਸਮਾਜ ਸੇਵਕ, Ludhiana.
ਰਾਜਵੀਰ, ਕੀ ਮਾਮਲਾ ਸੀਗਾ ਜਿਹੜਾ 18 ਤੋਂ 19 ਸਾਲ ਦੀ ਕੁੜੀ ਅੱਜ ਤੁਸੀਂ Dhandari ਚੌਂਕੀ ਲਿਆਏ ਹੋ?
ਇੱਕ ਲੜਕੀ ਜਿਹਦਾ ਨਾਂ ਰੂਬੀ ਪ੍ਰਵੀਨ ਸੀ, ਜਿਹਦੀ ਉਮਰ ਤਕਰੀਬਨ 19 ਸਾਲ ਆ, ਉਹ ਦੁਰਗੇਸ਼ ਸਿੰਘ ਜੀ ਡੀਸੀ ਨੇ, ਸਮਾਜ ਸੇਵਕ ਜੀ, ਇਹਨਾਂ ਕੋਲ ਗਈ ਸੀ। ਕਿਸੇ ਫੈਕਟਰੀ ਜਾ ਰਹੀ ਸੀ, ਰੋ ਰਹੀ ਸੀ, ਫੈਕਟਰੀ ਗਈ ਕਿ ਮੇਰੀ ਹੈਲਪ ਕਰੋ ਵੀ ਮੈਂ ਇੱਥੇ ਦੁਰਗਾ ਕਲੋਨੀ Dhandari ਰਹਿੰਦੀ ਹਾਂ ਤੇ ਕੋਈ ਬਜ਼ੁਰਗ ਆ ਜਿਹਨੇ ਵਿਨੋਦ ਸਿੰਘ, ਜਿਹਨੇ ਮੈਨੂੰ ਫੇਸਬੁੱਕ ਤੋਂ ਯਾਨੀ ਕਿ ਬੁਲਾਇਆ ਸੀ ਕਿ ਮੈਂ ਕੋਈ ਆਰਮੀ ਦਾ ਅਫਸਰ ਹੈ ਰਿਟਾਇਰ ਤੇ ਤੈਨੂੰ ਇੱਥੇ ਕੰਮ ਤੇ ਲਵਾਉਂਗਾ ਤੇ ਮੇਰੇ ਕੋਲ ਆ ਜਾ। ਤੇ ਮੈਂ ਉਹਦੇ ਕੋਲ ਰਹਿ ਰਹੀ ਸੀ ਤੇ ਅੱਜ ਉਹਨੇ ਮੇਰੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ, ਮੇਰੇ ਨਾਲ ਕੁੱਟਮਾਰ ਕੀਤੀ, ਜਿਹਦੀ ਸੂਚਨਾ ਅਸੀਂ ਥਾਣਾ ਫੋਕਲ ਪੁਆਇੰਟ ਦੇ ਐਸਐਚਓ ਸਾਹਿਬ ਨੂੰ ਦਿੱਤੀ ਆ ਤੇ ਜਿਹੜਾ ਮੌਕੇ ਤੇ ਜਿਹੜਾ ਵਿਨੋਦ ਸਿੰਘ ਸੀ ਉਹਨੂੰ Dhandari ਚੌਂਕੀ ਵੀ ਉਹਨੂੰ ਫੜਾਤਾ ਵਾ। ਤੇ ਪੁਲਿਸ ਨੂੰ ਇਹੀ ਬੇਨਤੀ ਕਰਦੇ ਵੀ ਜਿਹੜਾ ਮਾਮਲਾ ਵਾ ਇਹਦੀ ਬਰੀਕੀ ਨਾਲ ਜਾਂਚ ਕਰਕੇ ਜੇ ਵਾਕਈ ਦੋਸ਼ੀ ਨੇ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਆ, ਕੁੜੀ ਨਾਲ ਕੁੱਟਮਾਰ ਕੀਤੀ, ਤੇ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇ ਤਾਂ ਕਿ ਹੋਰ ਕੋਈ ਵੀ ਇਦਾਂ ਦਾ ਨਾ ਕਰ ਸਕੇ, ਕਿਸੇ ਕੁੜੀ ਨੂੰ ਗੁੰਮਰਾਹ ਕਰਕੇ ਬੁਲਾ ਕੇ ਉਹਦੇ ਨਾਲ ਇਦਾਂ ਦੀ ਕੋਈ ਗਲਤ ਹਰਕਤ ਨਾ ਕਰ ਸਕੇ। ਤੇ ਉਹ ਕੁੜੀ ਨੂੰ ਜਿਹੜਾ ਜਿੱਦਾਂ ਵੀ ਉਹਨੇ ਸਾਨੂੰ ਦੱਸਿਆ ਵਾ, ਅਸੀਂ ਸਾਰੀ ਗੱਲ ਐਸਐਚਓ ਸਾਹਿਬ ਨੂੰ ਦੱਸਤੀ ਤੇ ਕੁੜੀ ਨੇ ਆਪਣੇ ਬਿਆਨ ਵੀ ਅੰਦਰ ਲਿਖਾਤੇ ਆ ਤੇ ਜੋ ਵੀ ਉਹਨੂੰ ਇਨਸਾਫ ਮਿਲਣਾ ਚਾਹੀਦਾ ਤੇ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਹੋਣੀ ਚਾਹੀਦੀ ਆ।
ਕਿਹੜੇ ਇਲਾਕੇ ਦਾ ਇਹ ਮਾਮਲਾ ਹੈ?
ਇਹ ਇਲਾਕੇ ਦੁਰਗਾ ਕਲੋਨੀ Dhandari ਦਾ ਜੀ। ਤੇ ਮੈਂ ਸੀਗਾ ਆਫਿਸ ਸੀਗਾ, ਮੈਨੂੰ ਫੋਨ ਆ ਰਿਹਾ ਅੰਦਰ ਫੈਕਟਰੀ ਵਿੱਚ, ਕੁੜੀ ਫੈਕਟਰੀ ਦੇ ਬਾਹਰ ਖੜੀ ਸੀ ਮਾਲਕ ਨਾਲ। ਤੇ ਯਾਰ ਉਹਨਾਂ ਦਾ ਫੋਨ ਆ, ਕਹਿੰਦਾ ਭਾਈ ਇੱਦਾਂ ਦੀ ਗੱਲ ਆ ਤੇ ਇੱਕ ਰਿਟਾਇਰ ਫੌਜੀ ਬਣ ਕੇ ਕੁੜੀ ਨੂੰ ਫੇਸਬੁੱਕ ਰਾਹੀਂ ਬੁਲਾ ਕੇ ਤੇ ਸੱਦ ਕੇ ਇੱਕ ਮਹੀਨੇ ਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕਰਦਾ ਪਿਆ, ਮਾਰਦਾ ਕੁੱਟਦਾ ਵਾ, ਬਹੁਤ ਸੱਟਾਂ ਲੱਗੀਆਂ ਕੁੜੀ ਦੇ, ਰੋਂਦੀ ਪਈ। ਜਦੋਂ ਅਸੀਂ ਉਹ ਕੁੜੀ ਸਾਨੂੰ ਵੀ ਦੇਖ ਕੇ ਡਰ ਗਈ।
ਮੌਕੇ ਤੇ ਮੈਂ ਕੁੜੀ ਟੈਨਸ਼ਨ ਨਾਲ ਹੈ ਤੇ ਪ੍ਰਧਾਨ ਸਾਹਿਬ ਵੀ ਆ ਗਏ, ਸਾਰਿਆਂ ਨੂੰ ਫੋਨ ਕੀਤਾ, ਐਸਐਸਓ ਸਾਹਿਬ ਨੂੰ ਫੋਨ ਕੀਤਾ ਤੇ ਮੌਕੇ ਤੇ ਪੁਲਿਸ ਆਈ ਤੇ ਇਹਨੂੰ ਜੋ ਫੜਾ ਮੌਕੇ ਤੇ ਬਾਅਦ ਉੱਥੇ ਉਸ ਟਾਈਮ ਧਮਕੀ ਦਿੱਤਾ, ਦਾਰੂ ਪੀ ਕੇ ਫੁੱਲ ਰੱਜਿਆ, ਧਮਕੀ ਦੇ ਰਿਹਾ ਸੀ ਉਸ ਟਾਈਮ ਕੁੜੀ ਨੂੰ ਮਾਰਨ, ਕੁੜੀ ਸਾਡੇ ਪਿੱਛੇ ਲੁਕੀ ਜਾਵੇ। ਮਤਲਬ ਇਸ ਤਰੀਕੇ ਦਾ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਸੋਸ਼ਲ ਮੀਡੀਆ ਕਰਕੇ। ਧੀਆਂ ਭੈਣਾਂ ਕੋਈ ਸੇਫ ਹੈ ਨਹੀਂ। ਮੈਂ ਚਾਹੁੰਦਾ ਕਿ ਬਸ ਉਹਨੂੰ ਇਨਸਾਫ ਮਿਲੇ। ਉਹ ਕੁੜੀ ਇਹ 18 ਤੋਂ 19 ਸਾਲ ਦੀ ਕੁੜੀ ਆ।
ਕਿੰਨੇ ਸਾਲ ਦੀ ਉਮਰ ਹੈ ਉਸ ਲੜਕੀ ਦੀ? ਕਿਉਂਕਿ ਅਸੀਂ ਉਸ ਦਾ ਫੇਸ ਨਹੀਂ ਦਿਖਾ ਸਕਦੇ ਹਾਂ, ਸਾਨੂੰ ਵੀ ਕੰਡੀਸ਼ਨਾਂ ਹੁੰਦੀਆਂ, ਅਸੀਂ ਫੇਸ ਨਹੀਂ ਦਿਖਾ ਸਕਦੇ ਹਾਂ। ਜਦੋਂ ਕੁੜੀ ਦੇ ਨਾਲ ਹੋਇਆ, ਕੁੜੀ ਨੇ ਤੁਹਾਨੂੰ ਹੱਡ ਬੀਤੀ ਕੀ ਸੁਣਾਈ?
ਹੱਦ ਬੀਤੀ ਇਹ ਸੁਣਾਈ ਕਿ ਮੈਨੂੰ ਕੰਮ ਦਿਲਾਉਣ ਦੇ ਬਹਾਨੇ ਮੈਨੂੰ ਉੱਥੇ ਬੁਲਾਇਆ ਗਿਆ ਫੇਸਬੁੱਕ ਦੇ ਰਾਹੀਂ ਤੇ ਜਦੋਂ ਮੈਂ ਇੱਥੇ ਆਈ, ਪੈਸੇ ਵੀ ਉਹਦੇ ਕੋਲ ਸੀਗਾ ਕਿ ਪਿੱਛੇ ਕੋਈ ਹੈ ਨਹੀਂ, ਬਿਹਾਰ ਤੋਂ ਕੁੜੀ ਆਈ ਹੈ, ਪਹਿਲਾਂ ਬਿਹਾਰ ਤੋਂ ਕੁੜੀ ਆਈ ਹੈ ਤੇ ਉਹਦੇ ਪੈਸੇ ਵੀ ਲੈਂਦਾ, ਦਾਰੂ ਪੀਂਦਾ ਤਾਂ ਮਾਰਦਾ ਕੁੱਟਦਾ ਵਾ। ਤੇ ਹੁਣ ਜਦੋਂ ਇੱਥੇ ਲਿਆਏ ਆ, ਇੱਥੇ ਵੀ ਬੰਦਾ ਧਮਕੀ ਦੇਵੇ, ਕਹਿੰਦਾ ਤੁਹਾਨੂੰ ਸਾਰੇ ਜਿੰਨੇ ਆਏ ਉਹਨੂੰ ਦੇਖ ਲਾਂਗੇ, ਉੱਪਰ ਵੀ ਪਹੁੰਚ ਆ, ਮਤਲਬ ਬਹੁਤ ਲੱਲਾ ਬੱਬਾ। ਹੁਣ ਦੇਖੋ ਧੀਆਂ ਭਾਜੀ, ਇਹਦਾ ਕੁੜੀ ਕਹਿ ਰਹੀ ਹੈ ਮੈਂ ਨਾ ਕੋਸ਼ਿਸ਼ ਕੀਤੀ ਬਲਾਤਕਾਰ ਦੀ, ਬਲਾਤਕਾਰ ਹੋਇਆ ਨਹੀਂ।
ਕੁੜੀ ਨਾਲ ਗਲਤ ਕੰਮ ਹੋਇਆ?
ਜਦੋਂ ਉਹਨਾਂ ਦਾ ਗਲਾ ਕੁੱਟਿਆ, ਪੂਰਾ ਨੀਲ ਪਈ ਹੋਈ ਆ, ਪਰ ਉਹ ਅੱਛੀ ਤਾਂ ਬਚਾ ਗਿਆ ਸੀ, ਮੌਕੇ ਤੇ ਪਹੁੰਚ ਗਏ। ਚਲੋ ਰੱਬ ਦਾ ਸ਼ੁਕਰ ਹੈ ਕਿ ਧੀ ਬਚ ਗਈ। ਪਤਾ ਨਹੀਂ ਕਿੰਨੀਆਂ ਧੀਆਂ ਭੈਣਾਂ ਸੋਸ਼ਲ ਮੀਡੀਆ ਕਰਕੇ ਨਜਾਇਜ਼ ਨੌਕਰੀ ਪਾਣੇ, ਪੈਸੇ ਲਾਲਚ ਦੇ ਕਰਕੇ ਬੁਲਾਈ ਜਾ ਰਹੀਆਂ ਨੇ। ਉਹਨਾਂ ਕਿੰਨਾ ਗਲਤ ਕੰਮ। ਇਹਨਾਂ ਨੂੰ ਅਲਰਟ ਹੋਣਾ ਚਾਹੀਦਾ ਧੀਆਂ ਭੈਣਾਂ ਨੂੰ, ਕਦੇ ਕਿਸੇ ਤੇ ਭਰੋਸਾ ਨਹੀਂ ਕਰਨਾ। ਜੇ ਕੋਈ ਰਿਟਾਇਰ ਫੌਜੀ ਮੁੜ ਗਿਆ ਤਾਂ ਇਹ ਤਾਂ ਜੇ ਆਰਮੀ, ਆਪਾਂ ਸਲੂਟ ਕਰਦੇ ਹਾਂ ਆਰਮੀਆਂ ਨੂੰ।
ਅੱਜ ਕੱਲ ਜਿਸਮ ਦੇ ਭੁੱਖੇ ਬਹੁਤ ਬੈਠੇ ਨੇ।
ਭਾਈ, ਜਿਸਮ ਦੇ ਭੁੱਖੇ ਹੈ ਹੀ ਆ। ਹੁਣ ਆਰਮੀ ਨੂੰ ਬਦਨਾਮ ਕਰ ਰਹੇ, ਫੋਰਸ ਨੂੰ ਬਦਨਾਮ ਕਰ ਰਹੇ, ਇਹਨਾਂ ਨੂੰ ਤਾਂ ਬਖਸ਼ਣਾ ਇਹ ਤੇ ਹਾਂ, ਨਹੀਂ, ਆਈਡੀ ਕਾਰਡ ਉਹਦੇ ਆਧਾਰ ਕਾਰਡ ਆ, ਉਹਦੇ ਤੇ ਬਲਰ ਕੀਤਾ ਹੋਇਆ, ਆਧਾਰ ਕਾਰਡ ਵੀ ਜਾਲੀ ਡੁਪਲੀਕੇਟ ਆ, ਨਾਂ ਦਾ ਮੋਹਨ ਸਿੰਘ ਆ।
ਕੋਈ ਆਈਡੀ ਕਾਰਡ ਲੱਭਿਆ ਉਹਦੇ ਕੋਲ ਫੌਜ ਦਾ?
ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜਿਹੜਾ ਵਿਨੋਦ ਸਿੰਘ ਆ, ਜਿਹਨੇ ਕੁੜੀ ਨੂੰ ਫੇਸਬੁੱਕ ਰਾਹੀਂ ਬੁਲਾਇਆ ਸੀ, ਵੀ ਉਹਦੀ ਬਰੀਕੀ ਨਾਲ ਜਾਂਚ ਕਰੋ। ਕੀ ਪਤਾ ਉਹਨੇ ਪਹਿਲਾਂ ਵੀ ਇਦਾਂ ਦੀ ਕੋਈ ਹਰਕਤ ਕੀਤੀ ਹੋਵੇ, ਪਹਿਲਾਂ ਵੀ ਇਦਾਂ ਕਿਸੇ ਕੁੜੀ ਨੂੰ, ਬੱਚੀ ਨੂੰ ਗੁੰਮਰਾਹ ਕਰਕੇ ਇੱਥੇ ਬੁਲਾਇਆ ਹੋਵੇ ਤੇ ਉਹਦੇ ਨਾਲ ਜਬਰ ਜਨਾਹ ਕੀਤਾ ਵੀ ਹੋਵੇ, ਕਿਉਂਕਿ ਇਹਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ। ਪੁਲਿਸ ਪ੍ਰਸ਼ਾਸਨ ਨੂੰ, Ludhiana ਦੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਬੇਨਤੀ ਆ ਵੀ ਜਿਹੜਾ ਵੀ ਕੁੜੀ ਨੇ ਆਪਣੇ ਬਿਆਨ ਲਿਖਾਤੇ, ਜਿਹੜੀ ਸੱਚਾਈ ਆ, ਸੱਚਾਈ ਦੇ ਉੱਤੇ ਕਾਰਵਾਈ ਕੀਤੀ ਜਾਵੇ ਤੇ ਕੁੜੀ ਨੂੰ ਇਨਸਾਫ ਦਿਵਾਇਆ ਜਾਵੇ।
ਤੁਸੀਂ ਨੌਜਵਾਨ ਹੋ, ਬੱਚਿਆਂ ਦੇ ਨਾਲ ਇਹ ਹਰਕਤਾਂ ਹੋਣੀਆਂ ਸਹੀ ਹੈ? Ludhiana ਸ਼ਹਿਰ 'ਚ ਖਾਸ ਕਰਕੇ ਸੇਫ ਨਹੀਂ ਬੱਚੀਆਂ?
ਪਹਿਲੀ ਤਾਂ ਗੱਲ ਇਹ ਹੈ ਜੀ, ਜੇ ਬੰਦਾ ਪੁਰਬ ਫੌਜੀ ਹੈ, ਇੱਕ ਤਾਂ ਆਪਣੇ ਦੇਸ਼ ਦੇ ਫੌਜਾਂ ਦੀ ਇੰਨੀ ਇੱਜ਼ਤ ਹੁੰਦੀ ਹੈ ਵੀ ਬੰਦਾ ਫੌਜ 'ਚ ਹੈ ਜੀ, ਬਹੁਤ ਇੱਜ਼ਤ ਕਰਦੇ ਆ। ਜੇ ਇਹਨਾਂ ਦੀ ਇਹ ਮਾੜੀ ਹਰਕਤ ਰਹੂਗੀ ਤਾਂ ਸਾਨੂੰ ਤਾਂ ਕਿਸੇ ਤੇ ਭਰੋਸਾ ਨਹੀਂ ਹੈ। ਹੁਣ ਕੀ ਕਰ ਸਕਦੇ ਆ? ਤੇ ਉਹ ਵੀ ਇੰਨੀ ਉਮਰ ਦਾ ਤੇ ਕੁੜੀ ਵੀ 18 19 ਸਾਲ ਦੀ ਹੈ। ਇਹਨੂੰ ਤਾਂ ਵੱਧ ਤੋਂ ਵੱਧ ਇਹੋ ਜਿਹੀ ਸਜ਼ਾ ਹੋਣੀ ਚਾਹੀਦੀ ਕਿ ਇੱਕ ਮਿਸਾਲ ਬਣੇ ਸਮਾਜ 'ਚ।
ਬਿਲਕੁਲ, ਅਸੀਂ Dhandari ਚੌਂਕੀ ਦੇ ਬਾਹਰ ਮੌਜੂਦ ਹੈਗੇ ਆ, ਲੇਕਿਨ ਇੱਥੇ ਇੱਕ 18 ਸਾਲ ਦੀ ਬੱਚੀ ਦੇ ਨਾਲ, ਉਸ ਦੇ ਨਾਲ ਕਹਿੰਦੇ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ, ਲੇਕਿਨ ਪੁਲਿਸ ਵੀ ਜਿਹੜੀ ਸਕਰੀਏ ਹੈਗੀ ਹੈ ਤੇ ਪੁਲਿਸ ਨੇ ਮੌਕੇ ਤੇ ਜਾ ਕੇ ਜਿਸ ਨੇ ਇਹ ਕੰਮ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਉਸ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਗਿਆ। ਹੁਣ ਦੇਖਦੇ ਆ ਜਦੋਂ ਥਾਣਾ ਐਸਐਚਓ ਦੇ ਫੋਕਲ ਪੁਆਇੰਟ ਦੇ ਨਾਲ ਗੱਲਬਾਤ ਕਰਦੇ ਆ ਤੇ ਆਖਿਰ ਕੀ ਇਹਦੇ ਵਿੱਚ ਨਵੀਂ ਕਹਾਣੀ ਮਿਲ ਕੇ ਸਾਹਮਣੇ ਆਉਂਦੀ। ਲੇਕਿਨ ਫੇਸਬੁੱਕ ਨੇ ਤੇ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਨੇ, ਉਹਨਾਂ ਨੇ ਕਿਤੇ ਨਾ ਕਿਤੇ ਜੋ ਫਰੈਂਡਸ਼ਿਪਾਂ ਦਾ ਦੌਰ ਚੱਲ ਪਿਆ ਹੋਇਆ ਜਾਂ ਇੰਸਟਾਗ੍ਰਾਮ ਤੇ ਰੀਲਾਂ ਪਾਉਣ ਦਾ ਦੌਰ ਚੱਲ ਗਿਆ, ਕਿਤੇ ਨਾ ਕਿਤੇ ਜਿਸਮ ਦੇ ਭੁੱਖੇ ਜਿਹੜੇ ਹੁੰਦੇ ਨੇ, ਉਹ ਸੈਟਿੰਗਾਂ ਕਰਕੇ ਇਹ ਬੱਚਿਆਂ ਦੇ ਨਾਲ, ਕਿਤੇ ਨਾ ਕਿਤੇ ਕੁੜੀਆਂ ਦੇ ਨਾਲ ਜਿਸਮ ਖੇਲਦੇ ਨੇ। ਤੇ ਉਸ ਤੋਂ ਬਾਅਦ ਦੇਖਦੇ ਹੁਣ ਪੁਲਿਸ ਦੀ ਥਿਊਰੀ ਵਿੱਚ ਨਵਾਂ ਮਾਮਲਾ ਕੀ ਆਉਂਦਾ ਤੇ ਪੁਲਿਸ ਕੀ ਅਫੈਂਸ ਦੇ ਤਹਿਤ ਮੁਕੱਦਮਾ ਦਰਜ ਕਰ
Dhandari ਕਲਾਂ ਚੌਂਕੀ ਤੋਂ।
ਸਰ, ਕੀ ਤੁਹਾਨੂੰ ਮਾਮਲਾ ਕੀ ਪਤਾ ਲੱਗਿਆ ਸੀਗਾ ਕਿ ਇੱਥੇ ਰੋਲਾ ਪਿਆ ਸੀ ਦੇ ਵਿੱਚ?
ਮੇਰੇ ਇੰਚਾਰਜ ਸਾਹਿਬ ਦਾ ਮੈਨੂੰ ਫੋਨ ਆਇਆ, ਕਹਿੰਦੇ ਵੀ ਉੱਥੇ ਇੱਕ ਲੜਕੀ ਨਾਲ ਕੁੱਟਮਾਰ ਹੋਈ ਹੈ।
ਜੀ।
ਉਹਦੇ ਸਬੰਧ 'ਚ ਮੈਂ ਆਇਆ।
ਉਹਦਾ ਸਰ ਏਰੀਆ ਕਿਹੜਾ ਪੈਂਦਾ ਇਹ?
ਇਹ Dhandari.
Dhandari ਦੇ ਵਿੱਚ। ਤੇ ਸਰ, ਇਹ ਇੱਥੇ ਆਰੋਪ ਲੱਗਦੇ ਨੇ ਕਿ ਇਹ ਲੜਕੀ ਇੰਨੇ ਚਿਰ ਤੋਂ ਰਹਿੰਦੀ ਹੈ ਕਿ ਇਹ ਮੇਰੇ ਨਾਲ ਗਲਤ ਰੇਪ ਹੋਇਆ, ਇਹਦੇ ਬਾਰੇ ਤੁਹਾਨੂੰ ਪਤਾ ਲੱਗਿਆ ਕੁਝ?
ਨਹੀਂ, ਅਜੇ ਕੁਝ ਨਹੀਂ ਪਤਾ ਲੱਗਿਆ ਜੀ, ਤੇ ਆਏ ਹੀ ਆ। ਬਾਅਦ ਵਿੱਚ ਜੋ ਵੀ ਹੋਏਗਾ ਉਹ ਤੁਹਾਨੂੰ ਆਪ ਜੀ ਨੂੰ ਦੱਸ ਦਿੱਤਾ ਜਾਏਗਾ।
ਠੀਕ ਹੈ, ਠੀਕ ਹੈ ਸਰ, thank
Ludhiana cameraman Ammy ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana live.